ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਸਾਰਿਆਂ ਦਾ ਇੱਕ ਨਵੀਂ ਵੀਡੀਓ 'ਚ। ਤੇ ਅੱਜ ਆਪਾਂ ਚੱਲੇ ਆਂ ਬਾਬਾ ਬਾਲਕ ਨਾਥ, ਠੀਕ ਹੈ ਜੀ, ਨਾਲੇ ਤੁਹਾਨੂੰ ਜਾ ਕੇ ਦਰਸ਼ਨ ਕਰਵਾਨੇ ਆ। ਤੇ ਸਵੇਰ ਦੇ ਜਾਣੀ ਕਿ ਸਾਢੇ ਕੁ ਸੱਤ ਵੱਜ ਗਏ ਆ ਤੇ ਇੱਕ ਆਪਾਂ ਬਾਈ ਹੋਰਾਂ ਨੂੰ ਰਸਤੇ 'ਚ ਚੱਕਣਾ ਵਾ ਤੇ ਦੇਖਦੇ ਆ ਲੁਧਿਆਣੇ ਤੋਂ ਨਿਕਲਦੇ ਨਿਕਲਦੇ ਆਪਾਂ ਨੂੰ ਕਿੰਨਾ ਕੁ ਟਾਈਮ ਹੋ ਜਾਂਦਾ ਵਾ।
ਲੋ ਜੀ, ਆਪਾਂ ਪਹੁੰਚ ਗਏ ਗੜ੍ਹਸ਼ੰਕਰ ਤੇ ਢਾਬੇ ਤੇ ਰੁਕ ਗਏ ਆ। ਟਾਈਮ ਆਪਾਂ ਸਵੇਰੇ ਚੱਲੇ ਸੀਗੇ ਇੱਥੋਂ ਲੁਧਿਆਣੇ ਤੋਂ ਅੱਠ ਵੱਜ ਗਏ ਸੀਗੇ ਤੇ ਨੌਂ ਵਜੇ ਆ ਤੇ ਇਸ ਟਾਈਮ ਆਪਾਂ ਗੜ੍ਹਸ਼ੰਕਰ ਪਹੁੰਚ ਚੁੱਕੇ ਆ। ਤੇ ਗੜ੍ਹਸ਼ੰਕਰ ਰੁਕ ਕੇ ਆਪਾਂ ਲੱਗੇ ਆ ਇੱਥੇ ਨਾਸ਼ਤਾ ਕਰਨ ਤੇ ਜਦੋਂ ਪਹਾੜ ਚਾਲੂ ਹੋਣਗੇ ਨਾਲ ਹੀ ਇੱਥੋਂ ਪਹਾੜ ਵੀ ਚਾਲੂ ਆ। ਜਦੋਂ ਅੱਗੇ ਤੁਹਾਨੂੰ ਦਿਖਾਉਣ ਵਾਲਾ ਹੋਇਆ ਉਹ ਵੀ ਅੱਗੇ ਜਾ ਕੇ ਆਪਾਂ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ।
ਲੋ ਜੀ, ਆਪਾਂ ਪਹੁੰਚ ਚੁੱਕੇ ਹਾਂ ਆਪਣਾ ਸ਼ਾਹ ਤਲਾਈ ਤੇ ਇੱਥੇ ਆਪਾਂ ਗੱਡੀ ਆਪਣੀ ਪਾਰਕਿੰਗ ਚ ਲਾ ਛੱਡੀ ਹੈ ਤੇ ਆਪਾਂ ਚੱਲਦੇ ਹਾਂ ਤੇ ਤੁਹਾਨੂੰ ਇੱਥੇ ਸ਼ਾਹ ਤਲਾਈ ਮੰਦਿਰ ਦੇ ਦਰਸ਼ਨ ਕਰਵਾਉਂਦੇ ਹਾਂ। ਦੇਖੋ ਬਾਜ਼ਾਰ ਹਰਿਆ ਭਰਿਆ, ਬਹੁਤ ਦੂਰੋਂ ਦੂਰੋਂ ਸੰਗਤ ਆ ਰਹੀ ਆ, ਠੀਕ ਹੈ ਜੀ। ਤੇ ਚੱਲਦੇ ਹਾਂ, ਨਾਲੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਸ਼ਾਹ ਤਲਾਈ ਮੰਦਿਰ ਦੇ।
ਇਹ ਦਰਸ਼ਨ ਕਰ ਲਓ ਤੁਸੀਂ, ਸ਼ਾਹ ਤਲਾਈ ਮੰਦਿਰ ਆ ਤੇ ਤੁਹਾਨੂੰ ਹਜੇ ਅੰਦਰ ਹੋਰ ਦਰਸ਼ਨ ਕਰਾਉਂਦੇ ਆ। ਇੱਕ ਇਤਿਹਾਸਿਕ ਜਗ੍ਹਾ ਵਾ ਤੇ ਤੁਹਾਨੂੰ ਉਹਦੇ ਵੀ ਦਰਸ਼ਨ ਕਰਾਉਂਦੇ ਆ। ਇਹ ਇਤਿਹਾਸਿਕ ਜਗ੍ਹਾ ਜਿਹੜੀ ਤੁਹਾਨੂੰ ਮੈਂ ਦੱਸ ਰਿਹਾ ਵਾਂ, ਇਹ ਉਹ ਜਗ੍ਹਾ ਵਾ ਜਿੱਥੇ ਬਾਬਾ ਜੀ ਨੇ ਚਿਮਟਾ ਮਾਰ ਕੇ ਬਾਰਾਂ ਸਾਲ ਦੀਆਂ ਰੋਟੀਆਂ ਪ੍ਰਗਟ ਕੀਤੀਆਂ ਸੀਗੀਆਂ। ਦੇਖੋ ਰੋਟੀਆਂ ਵਾਲਾ ਸਥਾਨ ਆ ਤੇ ਮਾਈ ਰਤਨੋ ਨੇ ਬਾਬਾ ਜੀ ਨੂੰ ਤਾਨਾ ਮਾਰਿਆ ਸੀਗਾ ਕਿ ਮੈਂ ਤੈਨੂੰ ਇੰਨੇ ਸਾਲ ਰੋਟੀਆਂ ਤੇ ਲੱਸੀ ਪਿਲਾਈ ਆ, ਤੇ ਬਾਬਾ ਜੀ ਨੇ ਇਸ ਜਗ੍ਹਾ 'ਚ ਚਿਮਟਾ ਮਾਰ ਕੇ ਰੋਟੀਆਂ ਪ੍ਰਗਟ ਕੀਤੀਆਂ ਸੀਗੀਆਂ। ਤੁਹਾਨੂੰ ਮੈਂ ਅੱਗੇ ਵੀ ਲੈ ਕੇ ਜਾਣਾ ਜਿੱਥੇ ਬਾਬਾ ਜੀ ਨੇ ਲੱਸੀ ਵੀ ਪ੍ਰਗਟ ਕੀਤੀ ਸੀ, ਚਿਮਟਾ ਮਾਰ ਕੇ ਬਾਬਾ ਜੀ ਨੇ ਉੱਥੇ ਵੀ ਲੱਸੀ ਵੀ ਪ੍ਰਗਟ ਕੀਤੀ ਸੀ। ਇਹ ਉਹ ਸਥਾਨ ਆ ਜਿੱਥੇ ਰੋਟੀਆਂ ਪ੍ਰਗਟ ਕੀਤੀਆਂ ਸੀ। ਦੇਖੋ ਆਪਣਾ ਰੋਟੀਆਂ ਬਣਾਈਆਂ ਹੋਈਆਂ ਨੇ ਸੀਮਿੰਟ ਦੀਆਂ, ਦੇਖੋ ਰੋਟੀਆਂ, ਠੀਕ ਆ। ਅੱਗੇ ਵੀ ਤੁਹਾਨੂੰ ਲੈ ਕੇ ਜਾਂਦੇ ਆ, ਦਰਸ਼ਨ ਕਰਾਉਂਦੇ ਆ। ਇਹ ਸਥਾਨ ਉਹ ਆ ਜਿੱਥੇ ਬਾਬਾ ਜੀ ਨੇ ਆਪਣਾ ਚਿਮਟਾ ਮਾਰ ਕੇ ਲੱਸੀ ਪ੍ਰਗਟ ਕੀਤੀ ਸੀ। ਦਰਸ਼ਨ ਕਰ ਲਓ, ਇਤਿਹਾਸਿਕ ਸਥਾਨ ਆ ਇਹ ਵਾਲਾ। ਦੇਖੋ, ਆਹ ਦੇਖੋ, ਦਰਸ਼ਨ ਕਰ ਲਓ ਸਾਰੇ ਜਣੇ। ਇੱਥੇ ਬਾਬਾ ਜੀ ਨੇ ਚਿਮਟਾ ਮਾਰਿਆ ਸੀਗਾ ਤੇ ਆਪਣਾ ਲੱਸੀ ਪ੍ਰਗਟ ਕੀਤੀ ਸੀਗੀ। ਆਹ ਦੇਖੋ, ਆਹ ਦਰਸ਼ਨ ਕਰ ਲਓ। ਇਹ ਰਿਹਾ ਸਥਾਨ ਜਿੱਥੇ ਬਾਬਾ ਜੀ ਨੇ ਲੱਸੀ ਪ੍ਰਗਟ ਕੀਤੀ ਸੀਗੀ। ਦਰਸ਼ਨ ਕਰੋ ਸਾਰੇ ਜਣੇ।
ਆਪਾਂ ਦਰਸ਼ਨ ਕਰ ਲਏ ਨੀਚੇ ਸ਼ਾਹ ਤਲਾਈ ਮੰਦਿਰ ਦੇ, ਹੁਣ ਆਪਾਂ ਚੱਲੇ ਹਾਂ ਉੱਪਰ ਬਾਬਾ ਬਾਲਕ ਨਾਥ ਮੰਦਿਰ, ਤੁਹਾਨੂੰ ਉੱਥੇ ਵੀ ਦਰਸ਼ਨ ਕਰਾਵਾਂਗੇ। ਇਹ ਸਾਹਮਣੇ ਲੁਧਿਆਣੇ ਵਾਲੀ ਸਰਾਂ ਆ ਗਈ ਆ ਤੇ ਇੱਥੋਂ ਲੋਕੀ ਪੈਦਲ ਯਾਤਰਾ ਚਾਲੂ ਕਰ ਦਿੰਦੇ ਆ, ਠੀਕ ਹੈ ਜੀ। ਇੱਥੋਂ ਪੌੜੀਆਂ ਚਾਲੂ ਹੋ ਜਾਂਦੀਆਂ ਨੇ। ਉੱਪਰੋਂ ਆਪਾਂ ਬੈਕ ਸਾਈਡ ਤੋਂ ਪਹੁੰਚ ਗਏ ਤੇ ਗੱਡੀ ਆਪਾਂ ਇੱਥੇ ਲਾ ਛੱਡੀ ਆ, ਠੀਕ ਹੈ ਜੀ। ਤੇ ਆਹ ਦੇਖ ਲਓ, ਤੇ ਗੱਡੀ ਇੱਥੇ ਲੱਗ ਗਈ ਆਪਣੀ। ਤੇ ਇੱਥੋਂ ਆਪਾਂ ਚੱਲਾਂਗੇ, ਥੋੜ੍ਹਾ ਜਿਹਾ ਆਪਣਾ ਵਾਕਿੰਗ ਡਿਸਟੈਂਸ ਆ, ਇੱਥੋਂ ਤੁਰ ਕੇ ਤੇ ਅੱਗੇ ਜਾ ਕੇ ਨਾਲੇ ਆਪਾਂ ਰੋਟ ਲੈਂਦੇ ਹਾਂ, ਨਾਲੇ ਆਪਾਂ ਤੁਹਾਨੂੰ ਉੱਤੇ ਗੁਫਾ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ। ਲਾਈਨ 'ਚ ਲੱਗਦੇ ਆ, ਠੀਕ ਹੈ ਜੀ। ਤੇ ਨਾਲ ਉਹ ਤੁਹਾਨੂੰ ਉਹੀ ਸਥਾਨ ਦਿਖਾਵਾਂਗੇ ਜਿੱਥੇ ਇੱਥੇ ਬੱਕਰੇ ਵੀ ਚੜ੍ਹਦੇ ਆ। ਦੇਖੋ, ਗਰਮ ਗਰਮ ਰੋਟ ਨਿਕਲਦਾ ਪਿਆ, ਠੀਕ ਹੈ ਜੀ। ਤੇ ਪ੍ਰਸ਼ਾਦ ਲੈਂਦੇ ਹਾਂ ਤੇ ਲਾਈਨ 'ਚ ਲੱਗਦੇ ਹਾਂ ਤੇ ਨਾਲੇ ਦਰਸ਼ਨ ਕਰਦੇ ਹਾਂ, ਨਾਲੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ, ਠੀਕ ਹੈ ਜੀ। ਤੇ ਆਪਾਂ ਨੀਚੇ ਪਹੁੰਚ ਗਏ ਹਾਂ ਤੇ ਇੱਥੇ ਬਾਈ ਸਿੰਗੀਆਂ ਵੇਚਦੇ ਪਏ ਸੀਗੇ, ਨਾਲ ਦੇ ਨੇ ਆਪਣੇ ਬਾਈ ਹੋਰਾਂ ਨੇ ਇੱਥੋਂ ਸਿੰਗੀਆਂ ਖਰੀਦੀਆਂ। ਤੇ ਤੁਹਾਨੂੰ ਮੈਂ ਅੱਗੇ ਲੈ ਕੇ ਚੱਲਦਾ ਵਾਂ। ਤੇ ਨਾਲ ਹੀ ਇੱਥੇ ਆ ਦੇਖੋ, ਖੱਬੇ ਹੱਥ ਨਾਲ ਇੱਥੇ ਬੱਕਰੇ ਚੜ੍ਹਦੇ ਆ ਤੇ ਬੜੀ ਦੂਰੋਂ ਦੂਰੋਂ ਲੋਕੀ ਬੱਕਰੇ ਆਪਣਾ ਚੜ੍ਹਾ ਕੇ ਆਪਣਾ ਚੜ੍ਹਾਉਂਦੇ ਨੇ। ਤੇ ਜਿਹੜੇ ਹਿਮਾਚਲ ਦੇ ਲੋਕ ਹੁੰਦੇ ਉਹਨਾਂ ਨੂੰ ਕੋਈ ਨਾ ਕੋਈ ਸੁੱਖਣਾ ਸੁੱਖੀ ਹੁੰਦੀ ਆ ਤੇ ਜ਼ਿਆਦਾਤਰ ਉਹੀ ਬੱਕਰੇ ਚੜ੍ਹਾਉਂਦੇ ਨੇ, ਉਹੀ ਲੈ ਕੇ ਆਉਂਦੇ ਨੇ। ਦੂਰੋਂ ਦੂਰੋਂ ਦੁਨੀਆ ਵੀ ਲੈ ਕੇ ਆਉਂਦੇ। ਜਿਹੜੇ ਨਵੇਂ ਵਿਆਹੇ ਜੋੜੇ ਆ ਨਾ, ਤੇ ਜ਼ਿਆਦਾਤਰ ਮੈਂ ਉਹ ਵੀ ਦੇਖਿਆ ਤੇ ਉਹ ਵੀ ਵੱਧ ਤੋਂ ਵੱਧ ਇੱਥੇ ਬੱਕਰੇ ਚੜ੍ਹਾਉਂਦੇ ਜਿਹੜੇ ਜਿਹੜੇ ਨਵੇਂ ਵਿਆਹੇ ਹੁੰਦੇ ਆ, ਉਹ ਬੱਕਰਾ ਇੱਥੇ ਚੜ੍ਹਾ ਕੇ ਹੀ ਜਾਂਦੇ ਹੀ ਜਾਂਦੇ ਆ।
ਨਾਲੇ ਇੱਕ ਹੋਰ ਇਨਫੋਰਮੇਸ਼ਨ ਆ, ਲੇਡੀਜ਼ ਨਾਲੇ ਗੁਫਾ 'ਚ ਨਹੀਂ ਦਰਸ਼ਨ ਕਰ ਸਕਦੀਆਂ। ਲੇਡੀਜ਼ ਦੂਰੋਂ ਖੜ੍ਹ ਕੇ ਬਿਲਕੁਲ ਸਾਹਮਣੇ ਦਰਸ਼ਨ ਕਰਦੀਆਂ ਨੇ। ਸਿਰਫ ਜੈਂਟਸ ਜਾਂਦੇ ਆ ਦਰਸ਼ਨ ਕਰਨ ਵਾਸਤੇ ਗੁਫਾ ਦੇ, ਤੇ ਲੇਡੀਜ਼ ਗੁਫਾ ਦੇ ਕੋਲ ਨਹੀਂ ਜਾ ਸਕਦੀਆਂ, ਤੇ ਉਹ ਦੂਰੋਂ ਖੜ੍ਹ ਕੇ ਦਰਸ਼ਨ ਕਰਦੇ ਨੇ ਉਹ ਬਾਬਾ ਜੀ ਦੇ, ਤੇ ਸਿਰਫ ਗੁਫਾ ਤੇ ਸਿਰਫ ਜੈਂਟਸ ਜਾਂਦੇ ਆ ਦਰਸ਼ਨ ਕਰਨ ਵਾਸਤੇ। ਤੇ ਇੱਥੇ ਦਰਸ਼ਨ ਕਰ ਲਓ ਗੁਫਾ ਦੇ, ਤੇ ਬਿਲਕੁਲ ਆਪਾਂ ਕੋਲ ਆ ਗਏ ਆ। ਨੇੜੇ ਦੀ ਫੋਟੋ ਬਣਾਉਣਾ ਅਲਾਊਡ ਨਹੀਂ ਹੈਗਾ, ਠੀਕ ਹੈ ਜੀ। ਉਹ ਸਾਹਮਣੇ ਜਿੱਥੇ ਜੈਂਟਸ ਖੜ੍ਹੇ ਆ, ਤੇ ਉੱਥੇ ਲੇਡੀਜ਼ ਦੂਰੋਂ ਖੜ੍ਹ ਕੇ ਦਰਸ਼ਨ ਕਰਦੀਆਂ ਨੇ, ਤੇ ਜੈਂਟਸ ਉਰੇ ਆ ਕੇ ਦਰਸ਼ਨ ਕਰਦੇ ਆ। ਦਰਸ਼ਨ ਕਰ ਲਓ ਗੁਰੂ ਮਹਾਰਾਜ ਦੇ, ਠੀਕ ਹੈ ਜੀ। ਤੇ ਆਪਾਂ ਤੇ ਦਰਸ਼ਨ ਕਰ ਲਏ ਆ, ਤੇ ਦਰਸ਼ਨ ਕਰਕੇ ਆਪਾਂ ਨੀਚੇ ਆ ਰਹੇ ਆ। ਇਸ ਜਗ੍ਹਾ ਤੇ ਦੇਖੋ, ਦਰਸ਼ਨ ਕਰੋ, ਜੱਗ ਚੌਵੀ ਘੰਟੇ ਚੱਲਦਾ ਰਹਿੰਦਾ, ਇੱਥੇ ਜੱਗ ਬੰਦ ਨਹੀਂ ਹੁੰਦਾ ਤੇ ਚੌਵੀ ਘੰਟੇ ਅਗਨੀ ਉਰੇ ਚੱਲਦੀ ਰਹਿੰਦੀ ਹੈ। ਦਰਸ਼ਨ ਕਰ ਲਓ ਤੁਸੀਂ ਵੀ ਸਾਰੇ ਜਣੇ ਇਸ ਜਗ੍ਹਾ ਦੇ, ਤੇ ਦਰਸ਼ਨ ਕਰਾ ਰਹੇ ਆ ਤੁਹਾਨੂੰ। ਦੇਖੋ ਇੱਥੇ ਚੁੰਮਟੇ ਕਿੰਨੇ ਲੱਗੇ ਹੋਏ ਬਾਬਾ ਜੀ ਦੇ, ਤੇ ਦਰਸ਼ਨ ਕਰੋ, ਤੇ ਚੌਵੀ ਘੰਟੇ ਇੱਥੇ ਅਗਨੀ ਚੱਲਦੀ ਰਹਿੰਦੀ ਆ।
ਆਓ ਤੁਹਾਨੂੰ ਦਿਖਾਈਏ। ਆਹ ਦੇਖੋ ਜੀ, ਆਹ ਰਹੀ ਰੇਟ ਤੇ ਇੱਧਰ ਲੰਗਰ ਹਾਲ ਆ ਤੇ ਇਹ ਪਾਰਕਿੰਗ ਆ। ਜਦੋਂ ਤੱਕ ਤੁਹਾਡੀ ਗੱਡੀ ਉੱਪਰ ਆਏਗੀ, ਸਾਰੀ ਪਾਰਕਿੰਗ ਇੱਥੇ ਲੱਗੇਗੀ।
ਦਰਸ਼ਨ ਕਰ ਲਏ ਆਪਾਂ, ਨਾਲੇ ਆਪਾਂ ਦਰਸ਼ਨ ਤੁਹਾਨੂੰ ਕਰਾ ਦਿੱਤੇ ਆ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰਿਓ, ਤੇ ਕਮੈਂਟਾਂ 'ਚ ਜੈ ਬਾਬਾ ਬਾਲਕ ਨਾਥ ਜੀ ਜ਼ਰੂਰ ਲਿਖਿਓ, ਤੇ ਇੱਦਾਂ ਦੀ ਵੀਡੀਓ ਆਪਾਂ ਜ਼ਰੂਰ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਤੇ।